ਸਰ, ਨਵੇਂ ਸਾਲ ਦੀ ਆਮਦ ਤੇ ਕੀ ਕਹਿਣਾ ਹੈ ਤੁਹਾਡਾ, ਕੀ ਮੈਸੇਜ ਹੈ, ਲੋਹੜੀ ਨੂੰ ਲੈ ਕੇ ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਕੁ ਦਿਨ ਤੱਕ ਇਹ ਜਿਹੜਾ ਨਵਾਂ ਸਾਲ ਚੌਵੀ ਚੜ੍ਹਨਾ ਮੈਂ ਆਪਣੇ ਵੱਲੋਂ, ਪਰਿਵਾਰ ਵੱਲੋਂ, ਸਮੂਹ ਦੇਸ਼ ਵਾਸੀਆਂ ਵੱਲੋਂ, ਸਮੂਹ ਸੰਗਤ ਨੂੰ ਨਵੇਂ ਸਾਲ ਦੀ ਆਉਣ 'ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਆਉਣ ਔਰ ਪਰਮਾਤਮਾ ਮੂਹਰੇ ਅਰਦਾਸ ਕਰਦਾ ਕਿ ਚੌਵੀ ਸਾਲ ਜਿਹੜਾ ਆ ਰਿਹਾ, ਇਹ ਸਾਰਿਆਂ ਲਈ ਖੁਸ਼ੀਆਂ ਅਤੇ ਖੇੜਿਆਂ ਲੈ ਕੇ ਆਵੇ ਅਤੇ ਅੱਗੇ ਲੋਹੜੀ ਅਤੇ ਮਾਘੀ ਦੀਆਂ ਸਾਡੇ ਵੱਲੋਂ, ਸਾਰੇ ਪਰਿਵਾਰ ਵੱਲੋਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਜੀ,
ਇੱਕ ਮੈਂ ਖਾਸ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੀ ਲੋਹੜੀ ਆ, ਇਹ ਧੀਆਂ ਦੇ ਤਿਉਹਾਰ ਜ਼ਿਆਦਾ ਮਨਾਏ ਜਾਣ ਅਤੇ ਅਸੀਂ ਮੰਨ ਲਓ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਬੇਟੀਆਂ ਦਾ ਜਿਹੜਾ ਤਿਉਹਾਰ ਆ, ਉਹ ਵਧੀਆ ਲੋਹੜੀ ਮਨਾਈ ਜਾਵੇ, ਕਿਉਂ ਅੱਜ ਕੱਲ੍ਹ ਜਿਹੜਾ ਜੋ ਸਮਾਂ ਹੈ, ਇਹਦੇ ਵਿੱਚ ਨਾ ਬੇਟਿਆਂ 'ਚ ਨਾ ਬੇਟੀਆਂ 'ਚ ਕੋਈ ਫਰਕ ਨਹੀਂ, ਨਾ ਮੈਂ ਸਮਝਦਾ ਅਤੇ ਨਾ ਹਰ ਇੱਕ ਨੂੰ ਇਹ ਸੁਨੇਹਾ ਦਿੰਦਾ ਵੀ ਨਾ ਸਮਝਣਾ ਚਾਹੀਦਾ।
ਜੀ ਜੀ।
ਕਿਉਂ ਜੇ ਬੇਟੀਆਂ ਤੇ ਆਪਣਾ ਬੰਸ ਵਧੂਗਾ, ਬੇਟੀਆਂ ਦੇ ਨਾਲ ਇਹ ਸਾਰਾ ਸੰਸਾਰ ਚੱਲਦਾ। ਕਿਉਂ ਇੱਕ ਜਿਹੜੀ ਧੀ ਆ, ਇਹ ਚਾਰ ਜਨਮ ਲੈਂਦੀ ਆ। ਪਹਿਲਾਂ ਆਪਣਾ ਜਨਮ, ਦੂਜਾ ਵਿਆਹ 'ਤੇ ਜਨਮ, ਤੀਜਾ ਮਾਂ ਬਣਨ 'ਤੇ ਜਨਮ ਅਤੇ ਚੌਥਾ ਗਾਹਾਂ ਅੱਗੇ ਜਦੋਂ ਨਾਨੀ ਬਣਦੀ ਆ। ਇਹ ਚਾਰ ਜਨਮ ਹੋ ਜਾਂਦੇ ਆ। ਮੈਂ ਸਮੂਹ ਦੇਸ਼ ਵਾਸੀਆਂ ਨੂੰ ਨਵੇਂ ਸਾਲ, ਲੋਹੜੀ, ਮਾਘੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਦਿੰਦਾ।